ਇਹ ਨਗਰ ਕੀਰਤਨ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਹਾੜੇ ਦੇ ਸੰਬੰਧ ਵਿੱਚ ਗੁਰਦੁਆਰਾ ਖੂਹੀ ਸਾਹਿਬ ਜੰਡਿਆਲਾ ਗੁਰੂ ਤੋਂ ਚੱਲ ਕੇ ਜੰਡਿਆਲਾ ਗੁਰੂ ਦੇ ਵੱਖ-ਵੱਖ ਬਾਜ਼ਾਰਾਂ ਵਿੱਚ ਹੁੰਦਾ ਆ। ਸ਼ਾਮੀ ਇਸ ਦੀ ਸਮਾਪਤੀ ਗੁਰਦੁਆਰਾ ਖੂਹੀ ਸਾਹਿਬ ਸੰਪੰਨ ਹੋ ਜਾਏਗੀ।
ਇਹ ਜਿਹੜਾ ਨਗਰ ਕੀਰਤਨ ਹੈ, ਕਦੋਂ ਕਿੱਥੋਂ ਸ਼ੁਰੂ ਕੀਤਾ ਹੈ?
ਇਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਨਗਰ ਕੀਰਤਨ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਹਾੜੇ ਦੇ ਸੰਬੰਧ ਵਿੱਚ ਗੁਰਦੁਆਰਾ ਖੂਹੀ ਸਾਹਿਬ ਜੰਡਿਆਲਾ ਗੁਰੂ ਤੋਂ ਚੱਲ ਕੇ ਜੰਡਿਆਲਾ ਗੁਰੂ ਦੇ ਵੱਖ-ਵੱਖ ਬਾਜ਼ਾਰਾਂ ਵਿੱਚ ਹੁੰਦਾ ਆ। ਸ਼ਾਮੀ ਇਸ ਦੀ ਸਮਾਪਤੀ ਗੁਰਦੁਆਰਾ ਖੂਹੀ ਸਾਹਿਬ ਸੰਪੰਨ ਹੋ ਜਾਏਗੀ।
ਸੰਗਤਾਂ ਦਾ ਕਿੰਨਾ ਉਤਸ਼ਾਹ ਮਿਲਿਆ?
ਇਹ ਵਾਹਿਗੁਰੂ ਜੀ, ਇਹ ਸਾਨੂੰ ਇਸ ਇਸ ਵਾਰ ਪੰਜਵਾਂ ਨਗਰ ਕੀਰਤਨ ਹੈ ਜੀ। ਸਾਨੂੰ ਇਹ ਸੰਗਤਾਂ ਦਾ ਬਹੁਤ ਜ਼ਿਆਦਾ ਉਤਸ਼ਾਹ ਮਿਲਿਆ ਜੀ।
ਸੰਗਤਾਂ ਨੂੰ ਸੰਦੇਸ਼ ਦੇਣਾ ਚਾਹੁੰਦੇ ਆ ਕੀ? ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਲੋਕ?
ਇਹ ਜੀ ਅਸੀਂ ਇਸ ਲਈ ਇਸ ਤਰ੍ਹਾਂ ਉਹਨੇ ਇਹ ਹਰ ਸਾਰੀ ਸੰਗਤਾਂ ਅੰਮ੍ਰਿਤਧਾਰੀ ਬਣਨ ਤੇ ਨਸ਼ਾ ਛੱਡਣ, ਜੋ ਵੀ ਆ ਗੁਰੂ ਦੇ ਲੜ ਲੱਗਣ।
ਸੰਗਤਾਂ ਵੱਲੋਂ ਰਸਤੇ 'ਚ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ?
ਸੰਗਤਾਂ ਵਿੱਚ ਬਹੁਤ ਜ਼ਿਆਦਾ ਸੰਗਤਾਂ ਨੇ ਸਾਡਾ ਸਵਾਗਤ ਕੀਤਾ ਨਗਰ ਕੀਰਤਨ ਦਾ। ਇਹ ਗੁਰਦੁਆਰਾ ਵਿਰਕਾਂ ਵਾਲੇ ਗੁਰਦੁਆਰੇ ਸਾਹਿਬ ਲੰਗਰ ਪਾਣੀ ਦਾ ਪ੍ਰਬੰਧ ਸੀ, ਉਹਨਾਂ ਵੀ ਸਾਡਾ ਬਹੁਤ ਜ਼ਿਆਦਾ ਸਵਾਗਤ ਕੀਤਾ। ਹੋਰ ਵੀ ਅੱਗੇ ਚੱਲ ਕੇ ਬਹੁਤ ਸੰਗਤਾਂ ਉਤਸ਼ਾਹ ਉਤਸ਼ਾਹ ਨਾਲ ਸੇਵਾ ਕਰਦੀਆਂ ਪਈਆਂ ਨੇ।
ਕੀ ਕੀ ਕਹਿਣਾ ਚਾਹੋਗੇ?
ਸੰਗਤਾਂ ਦਾ ਬਹੁਤ ਸਹਿਯੋਗ ਹੈ ਸਾਡੇ ਨਾਲ। ਸੰਗਤਾਂ ਸਾਡਾ ਹਰ ਸਾਲ ਬਹੁਤ ਸਾਥ ਦਿੰਦੀਆਂ ਨੇ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸੰਗਤਾਂ ਦਾ, ਜਿਹੜਾ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਦੇ ਆ, ਤੁਹਾਨੂੰ ਹਰ ਵਾਰੀ ਨਗਰ ਕੀਰਤਨ ਕੱਢਦੇ ਆ।
ਕਿਹਨਾਂ ਦੀ ਅਗਵਾਈ ਵਿੱਚ ਕੱਢਿਆ ਗਿਆ?
ਬਾਬਾ ਮੇਜਰ ਸਿੰਘ ਸੋਢੀ ਦੀ ਅਗਵਾਈ ਵਿੱਚ, ਇਹ ਮੁੱਖ ਸੇਵਾਦਾਰ ਬਾਬਾ ਪਰਮਜੀਤ ਸਿੰਘ ਜੀ, ਉਹਨਾਂ ਦੀ ਅਗਵਾਈ ਵਿੱਚ ਹੈ ਜੀ।
ਬਿਲਕੁਲ ਜੀ, ਅੱਜ ਜੰਡਿਆਲਾ।